ਗਾਉਣ ਲੱਗੀ ਅਨੰਦਪੁਰੀ ਦਾ। ਅਨੰਦਪੁਰ ਬਾਜਾਂ ਵਾਲਿਆ ਸੁਣੀ ਪੁਕਾਰ ਮੇਰੀ, ਬਾਜਾਂ ਵਾਲਿਆ ਸੁਣੀ ਪੁਕਾਰ ਮੇਰੀ, ਮੈਨੂੰ ਚੱਲਿਆ ਦਿਲੋਂ ਵਿਸਾਰ ਮੈਨੂੰ, ਕਾਹਤੋਂ ਚੱਲਿਆ ਮਨੋਂ ਵਿਸਾਰ ਮੈਨੂੰ। ਤੇਰੇ ਨਾਲ ਸੀ ਸੋਹਣਿਆ ਸ਼ਾਨ ਮੇਰੀ, ਤੇਰੇ ਨਾਲ ਸੀ ਸੋਹਣਿਆ ਸ਼ਾਨ ਮੇਰੀ, ਅੱਜ ਸੱਖਣਾ ਦਿਸੇ ਸ਼ਿਕਾਰ ਮੈਨੂੰ, ਅੱਜ ਸੱਖਣਾ ਦਿਸੇ ਸ਼ਿੰਗਾਰ ਮੈਨੂੰ। ਜਿੱਥੇ ਮਹਿਫਲਾਂ ਨੂਰੀ ਸਜਦੀਆਂ ਸੀ, ਤੇ ਨੂਰੀ ਮਹਿਫਲਾਂ ਸਜਦੀਆਂ ਸੀ, ਅੱਜ ਸੱਖਣੀ ਦਿਸੇ ਬਹਾਰ ਮੈਨੂੰ, ਅੱਜ ਸੱਖਣੀ ਦਿਸੇ ਬਹਾਰ ਮੈਨੂੰ। ਸੱਚ ਦੱਸ ਕੇ ਜਾਇਓ ਦਲਵਾਰ ਸਿੰਘਾ, ਸੱਚ ਦੱਸ ਕੇ ਜਾਇਓ ਦਲਵਾਰ ਸਿੰਘਾ, ਕਦੋਂ ਹੋਣਗੇ ਫੇਰ ਦੀਦਾਰ ਮੈਨੂੰ, ਕਦੋਂ ਹੋਣਗੇ ਫੇਰ ਦੀਦਾਰ ਮੈਨੂੰ। ਅਨੰਦਪੁਰੀ ਤੇ ਗਈ ਸੀ ਵਰਤ ਬਾਰੀ, ਅਨੰਦਪੁਰੀ ਤੇ ਗਈ ਸੀ ਵਰਤ ਬਾਰੀ, ਜਿਵੇਂ ਹੱਸ ਕੇ ਵਾਰ ਤਕਦੀਰ ਚੱਲੇ, ਜਿਵੇਂ ਹੱਸ ਕੇ ਵਾਰ ਤਕਦੀਰ ਚੱਲੇ। ਅਨੰਦਪੁਰੀ ਤੇ ਗਈ ਸੀ ਪਰਤ ਬਾਰੀ, ਆਈ ਹੱਸ ਕੇ ਵਾਰ ਤਕਦੀਰ ਚੱਲੇ। ਛੱਡ ਭਰੇ ਵਿਲਾਸ ਦਸਮੇਸ਼ ਤੁਰਿਆ, ਛੱਡ ਭਰੇ ਵਿਲਾਸ ਦਸਮੇਸ਼ ਤੁਰਿਆ, ਜਿਵੇਂ ਅਵਦਾ ਛੋੜ ਰਘੁਵੀਰ ਚੱਲੇ, ਜਿਵੇਂ ਅਵਦਾ ਛੋੜ ਰਘੁਵੀਰ ਚੱਲੇ। ਆਵੇ ਚੈਨ ਨਾ ਰਾਮ ਵਿਜੋਗੀਆਂ ਨੂੰ, ਆਵੇ ਚੈਨ ਨਾ ਰਾਮ ਵਿਜੋਗੀਆਂ ਨੂੰ, ਐਸੇ ਮਾਰ ਜੁਦਾਈ ਦੇ ਤੀਰ ਚੱਲੇ, ਐਸੇ ਮਾਰ ਜੁਦਾਈ ਦੇ ਤੀਰ ਚੱਲੇ। ਹੋ ਗਈ ਕੁਦਰਤ ਦਲਗੀਰ ਦਲਵਾਰ ਸਿੰਘਾ, ਹੋ ਗਈ ਕੁਦਰਤ ਦਲਗੀਰ ਦਲਵਾਰ ਸਿੰਘਾ, ਨੈਣਾ ਵਿੱਚੋਂ ਵੈਰਾਗ ਦੇ ਨੀਰ ਚੱਲੇ, ਅਨੰਦਪੁਰੀ ਦੇ ਨੈਣਾ ਚੋਂ ਨੀਰ ਚੱਲੇ। ਮੇਦਨੀ ਛਮ ਛਮ ਕਰਕੇ ਰੋਈ, ਤੇਰੇ ਦਰ ਤੋਂ ਬਿਨਾਂ ਨੀ ਕੋਈ, ਹਾਲਤ ਮੀਨ ਮਦੀ ਜੋ ਹੋਈ, ਸੱਖਣੀ ਸ਼ਿੰਗਾਰ ਤੋਂ ਬਿਨਾਂ ਕਿਵੇਂ ਸਰੂਗਾ ਸਾਨੂੰ ਵਾਲੀ ਪੰਥ ਦਿਆ, ਤੁਹਾਡੇ ਦੀਦਾਰ ਤੋਂ ਬਿਨਾਂ। ਕਿਵੇਂ ਸਰੂਗਾ ਸਾਨੂੰ ਵਾਲੀ ਪੰਥ ਦਿਆ, ਤੁਹਾਡੇ ਦੀਦਾਰ ਤੋਂ ਬਿਨਾਂ। ਹੰਝੂ ਕਿਉਂ ਚਸ਼ਮਾਂ ਚੋਂ ਡਾਰੇ, ਨਾ ਬਸ ਪੁਰੀਏ ਬਾਤ ਹਮਾਰੇ। ਇੰਨਾ ਚਿਰ ਸੀ ਨਾਲ ਤੁਮਾਰੇ, ਪ੍ਰੇਮ ਨੀ ਬੁਲੰਦਪੁਰੀਏ। ਅੰਤ ਸਮੇਂ ਦਾ ਮੇਲਾ ਸੀ ਮੁੜ ਆਉਣਾ ਨੀ, ਸੁੱਖਾਂ ਨਾਲ ਵਸੀ ਨੀ ਤੂੰ ਅਨੰਦਪੁਰੀਏ। ਅੰਤ ਸਮੇਂ ਦਾ ਮੇਲਾ ਸੀ ਮੁੜ ਆਉਣਾ ਨੀ, ਸੁੱਖਾਂ ਨਾਲ ਵਸੀ ਨੀ ਤੂੰ ਅਨੰਦਪੁਰੀਏ। ਦਾਤਾ ਆਪ ਕਿਧਰ ਤੁਰ ਚੱਲਿਆ, ਜਾਣਾ ਨਹੀਂ ਵਿਛੋੜਾ ਝੱਲਿਆ। ਸਾਡੇ ਹੋਰ ਨਹੀਂ ਕੁਝ ਪੱਲੇ ਕੂਕ ਪੁਕਾਰ ਤੋਂ ਬਿਨਾਂ। ਕਿਵੇਂ ਸਰੂਗਾ ਸਾਨੂੰ ਵਾਲੀ ਪੰਥ ਦਿਆ, ਤੁਹਾਡੇ ਦੀਦਾਰ ਤੋਂ ਬਿਨਾਂ। ਕਿਵੇਂ ਸਰੂਗਾ ਵਾਲੀ ਪੰਥ ਦਿਆ, ਤੁਹਾਡੇ ਦੀਦਾਰ ਤੋਂ ਬਿਨਾਂ। ਤੇਰੇ ਨਾਲ ਪਰਨ ਸੀ ਮੇਰਾ, ਤੈਨੂੰ ਬਖਸ਼ ਚੱਲਿਆ ਸੇਰਾ। ਕਰਤਾ ਵਿੱਚ ਤੀਰਥਾਂ ਡੇਰਾ ਨੀ ਬੁਲੰਦਪੁਰੀਏ। ਅੰਤ ਸਮੇਂ ਦਾ ਮੇਲਾ ਸੀ ਮੁੜ ਆਉਣਾ ਨੀ, ਸੁੱਖਾਂ ਨਾਲ ਵਸੀ ਨੀ ਤੂੰ ਅਨੰਦਪੁਰੀਏ। ਤੇਰੇ ਵਿੱਚ ਰਹਿ ਕੇ ਅਨੰਦਪੁਰੀਏ, ਸਤਾਈ ਸਾਲ ਰੰਗ ਮਾਣੇ ਨੀ। ਚੁੱਪ ਕਰਕੇ ਝੋਲੀ ਪਾ ਲੂੰਗਾ ਜੋ ਵਰਤੇ ਗੁਰੂ ਦੇ ਭਾਣੇ ਨੀ। ਰੋ ਰੋ ਕੇ ਨੈਣ ਗਮਾ ਲਈਂ ਨਾ, ਰੋ ਰੋ ਕੇ ਨੈਣ ਗਮਾ ਲਈਂ ਨਾ, ਤੂੰ ਖਿੜ ਖਿੜ ਕਰਕੇ ਹੱਸਦੀ ਰਹਿ। ਸਾਡੇ ਕੂਚ ਡੇਰੇ ਮੁੜ ਆਉਣਾ ਨੀ, ਲੈ ਅਨੰਦਪੁਰੀਏ ਸੁੱਖ ਵਸਦੀ ਰਹਿ। ਇਹ ਕਲੀਆਂ ਤੇਰੇ ਬਾਗ ਦੀਆਂ, ਇਹ ਵਧਣਗੀਆਂ ਤੇ ਫੁੱਲਣਗੀਆਂ। ਮੈਂ ਜੁਗਾਂ ਤਾਈਂ ਯਾਦ ਰੱਖੂੰ ਨਾ ਯਾਦਾਂ ਤੇਰੀਆਂ ਭੁੱਲਣਗੀਆਂ। ਤੂੰ ਬਣ ਕੇ ਮਹਿਕ ਬਹਾਰਾਂ ਦੀ ਮੇਰੇ ਰੋਮ ਰੋਮ ਵਿੱਚ ਧਸਦੀ ਰਹਿ। ਸਾਡੇ ਕੂਚ ਡੇਰੇ ਮੁੜ ਆਉਣਾ ਨੀ, ਲੈ ਅਨੰਦਪੁਰੀਏ ਸੁੱਖ ਵਸਦੀ ਰਹਿ। ਅਨੰਦਪੁਰੀਏ ਤੂੰ ਯਾਦ ਰੱਖੀਂ ਮੇਰੀ ਜੋਗੀਆਂ ਵਾਲੀ ਫੇਰੀ ਨੂੰ। ਅਨੰਦਪੁਰੀਏ ਤੂੰ ਯਾਦ ਰੱਖੀਂ ਮੇਰੀ ਜੋਗੀਆਂ ਵਾਲੀ ਫੇਰੀ ਨੂੰ। ਕੀ ਹੋਣਾ ਤੇ ਕੀ ਹੋਊਗਾ, ਕੀ ਹੋਣਾ ਤੇ ਕੀ ਹੋਊਗਾ, ਪਤਾ ਰਾਤ ਹਨੇਰੀ ਨੂੰ। ਤੂੰ ਪਾਰਸ ਵੱਟੀਏ ਕੱਸਦੀ ਰਹਿ, ਸਾਡੇ ਕੂਚ ਡੇਰੇ ਮੁੜ ਆਉਣਾ ਨੀ, ਲੈ ਅਨੰਦਪੁਰੀਏ ਸੁੱਖ ਵਸਦੀ ਰਹਿ। ਤੇਰਾ ਮੇਰਾ ਮੋਹ ਟੁੱਟਿਆ ਇੱਥੇ ਰਾਜ ਨਵਾਬਾਂ ਦੇ, ਤੇਰਾ ਮੇਰਾ ਮੋਹ ਟੁੱਟਿਆ ਇੱਥੇ ਰਾਜ ਨਵਾਬਾਂ ਦੇ। ਐ ਕਹਿ ਕੇ ਬਾਜਾਂ ਵਾਲੇ ਨੀ ਵਿੱਚ ਪਾ ਲਏ ਚਰਨ ਰਕਾਬਾਂ ਦੇ। ਐ ਕਹਿ ਕੇ ਬਾਜਾਂ ਵਾਲੇ ਨੀ ਵਿੱਚ ਪਾ ਲਏ ਚਰਨ ਰਕਾਬਾਂ ਦੇ। ਤੁਝ ਵਾਰ ਗੁਰੂ ਨੂੰ ਦੱਸਦੀ ਰਹਿ, ਸਾਡੇ ਕੂਚ ਡੇਰੇ ਮੁੜ ਆਉਣਾ ਨੀ, ਲੈ ਅਨੰਦਪੁਰੀਏ ਸੁੱਖ ਵਸਦੀ ਰਹਿ। ਲੈ ਅਨੰਦਪੁਰੀਏ ਸੁੱਖ ਵਸਦੀ ਰਹਿ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ।